ਅੱਜ ਤੁਹਾਨੂੰ ਵਾਧੂ ਪਏ ਟੀਨ ਦੇ ਡੱਬੇ ਤੋਂ ਇੱਕ ਬਣਾ ਕੇ ਦਿਖਾਵਾਂਗੇ ਦੇਸੀ ਜੁਗਾੜ, ਚਿਪਸ ਕੱਟਣ ਵਾਲਾ। ਜਿਹੜੀ ਆਪਾਂ ਆਲੂ ਦੀ ਚਿਪਸ ਕਰਨੇ ਆ, ਉਹ ਕੱਟਣ ਵਾਲਾ। ਸੈਂਟਰ 'ਚ ਕੱਢ ਲਓ ਸੱਲ ਨਿਸ਼ਾਨੀ ਲਾ ਕੇ, ਇੱਕ ਸਾਈਡ ਤੇ ਕੱਢ ਲਓ ਨਿਸ਼ਾਨੀ ਲਾ ਕੇ। ਇਸ ਤਰ੍ਹਾਂ ਛੋਟਾ ਜਿਹਾ ਤੁਹਾਡੇ ਕੋਲ ਜੇ ਕਟਰ ਹੈਗਾ ਤਾਂ ਠੀਕ ਹੈ, ਨਹੀਂ ਇੱਕ ਆਰੀ ਦਾ ਬਲੇਡ ਵੀ ਲੈ ਸਕਦੇ ਹਾਂ ਆਪਾਂ ਲੋਹੇ ਦੀ ਦਾ। ਕੱਟ ਕੇ ਇਹਨੂੰ ਥੋੜ੍ਹਾ ਪੱਤੀ ਨਾਲ ਉੱਪਰ ਚੱਕ ਲਓ ਤੇ ਥੋੜ੍ਹਾ ਰੇਤੀ ਨਾਲ ਇਹਨੂੰ ਮੂਹਰੋਂ ਤਿੱਖਾ ਕਰ ਦਿਓ। ਤੇ ਜਿਹੜਾ ਢੱਕਣਾ ਪਿਛਲੇ ਪਾਸੇ ਪਲਾਸਟਿਕ ਦਾ, ਸੈਂਟਰ 'ਚ ਕੱਢ ਦਿਓ ਸੱਲ, ਢੱਕਣ ਨੂੰ ਦਿਓ ਲਾ। ਇੱਕ ਲੈਣੀ ਆਪਾਂ ਹੁਣ ਇੱਥੇ ਤਾਰ। ਤਾਰ ਨੋਰਮਲ ਜਿਹੀ ਲੈਣੀ, ਨਾ ਬਾਹਲੀ ਹਾਰਡ ਹੋਵੇ ਨਾ ਸੌਫਟ ਹੋਵੇ, ਜਿਹੜੀ ਪਲਾਸ ਨਾ ਮੁੜ ਜੇ। ਇਹ ਤਾਂ ਇੱਕ ਲੈਣਾ ਆਪਾਂ ਢੱਕਣ ਬੋਤਲ ਦਾ ਪਲਾਸਟਿਕ ਦਾ। ਤਿੰਨ ਕੱਢ ਲੈਣੇ ਸੱਲ ਦੇ ਉੱਪਰਲੇ ਪਾਸੇ, ਇੱਕ ਸਾਈਡ ਤੇ। ਇਹ ਸਾਈਡ ਵਾਲੇ ਨੂੰ ਕਟਰ ਨਾਲ ਕੱਟ ਲਓ ਤਾਂ ਕਿ ਇਹ ਆਪਣਾ ਤਾਰ ਇਹ 'ਚ ਫਿੱਟ ਆ ਜੇ, ਕਲੰਪ ਜਿਹਾ ਬਣ ਜੇ। ਹਾਲੇ ਹੋ ਗਿਆ ਫਿੱਟ। ਤੇ ਹੁਣ ਦੋ ਲਵਾਂਗੇ ਆਪਾਂ ਸਕਰੂ, ਜਿਹੜੇ ਆਪਾਂ ਤਿੰਨ ਸੱਲ ਕੱਢੇ ਸੀ, ਸਕਰੂ ਲਵਾਂਗੇ। ਸਕਰੂ ਅੰਦਰਲੇ ਪਾਸੋਂ ਕੱਸ ਦਿਆਂਗੇ ਬਾਹਰ ਨੂੰ। ਇੱਕ ਆ ਕੈਪ ਦਾ ਟੋਟਾ ਲੈ ਲਓ, ਮਤਲਬ ਇਹਨਾਂ ਦਾ ਵੀ ਹੈਂਡਲ ਜਿਹਾ ਬਣ ਜੇ ਆਪਣਾ। ਹੁਣ ਇਹ 'ਚ ਆਲੂ ਫਸਾਓ ਤਾਰ ਦੇ ਵਿੱਚ, ਜਿਹੜੇ ਸਕਰੂ ਚ ਖੁੱਭ ਜਾਣਗੇ। ਉਸ ਤਰ੍ਹਾਂ ਆਰ ਪਾਰ ਕਰ ਦਿਓ ਤੇ ਇਹਨੂੰ ਦਿਓ ਘੁਮਾ। ਆਹ ਲਓ, ਆਪਣੇ ਚਿਪਸ ਤਿਆਰ ਹੋ ਗਏ। ਵੀਡੀਓ ਅੱਗੇ ਸ਼ੇਅਰ ਕਰ।